ਅੱਜ ਜਿਹੜੀ ਤੁਹਾਨੂੰ ਜ਼ਮੀਨ ਦਿਖਾਉਣ ਜਾ ਰਹੇ ਹਾਂ ਜੀ, ਇਹ ਵੱਡੀ ਨਹਿਰ ਦੇ ਨਾਲ ਲੱਗਦੀ ਹੈ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਰੇਟ ਸਿਰਫ 5,25,000 ਹੈ ਜੀ। ਝੋਨੇ ਵਾਲੀ ਜ਼ਮੀਨ ਹੈ, ਵਧੀਆ ਪਾਣੀ, ਚੋਆ 30 ਫੁੱਟ ਤੇ। ਬਾਕੀ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖ ਲਿਓ ਵੀਡੀਓ, ਤਾਂ ਹੀ ਤੁਹਾਨੂੰ ਮਾਲਕਾਂ ਦੇ ਨੰਬਰ ਸਾਰੀ ਜਾਣਕਾਰੀ ਮਿਲੂਗੀ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ, ਐਡ ਕਰਵਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ 9877988446, 9877988446, ਇਸ ਨੰਬਰ ਤੇ ਤੁਸੀਂ WhatsApp ਰਾਹੀਂ ਸੰਪਰਕ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਵਾਸਤੇ। ਇੱਕ ਵਧੀਆ ਵੀਡੀਓ ਬਣਾਉਣੀ ਹੈ ਫੁੱਲ ਸਕਰੀਨ ਦੀ, ਨਾਲ ਤੁਸੀਂ ਦੇਣੀ ਹੈ ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ, ਤੁਹਾਡੀ ਐਡ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਤੁਹਾਡੇ ਲਈ ਅਸੀਂ ਅੱਜ ਜ਼ਮੀਨ ਲੈ ਕੇ ਆਏ ਹਾਂ। ਟੋਟਲ ਇਹ 105 ਵਿੱਘਾ ਜ਼ਮੀਨ ਵਿਕਾਊ ਆ, ਝੋਨੇ ਨਰਮੇ ਵਾਲੀ ਜ਼ਮੀਨ ਹੈ, ਵੱਡੀ ਨਹਿਰ ਤੋਂ 300 ਮੀਟਰ ਦੂਰੀ ਤੇ ਮੋਟਰ ਲੱਗੀ ਹੈ ਜੀ, ਚੋਆ 30 ਫੁੱਟ ਮੋਟਰ ਲੱਗੀ ਹੋਈ ਹੈ, ਚੋਆ 30 ਫੁੱਟ ਹੈ, ਵੱਡੀ ਨਹਿਰ ਤੋਂ 300 ਮੀਟਰ ਦੀ ਦੂਰੀ ਤੇ, ਘੱਗਰ ਤੋਂ 1 ਕਿਲੋਮੀਟਰ, ਘੱਗਰ ਤੋਂ 1 ਕਿਲੋਮੀਟਰ ਦੂਰ ਹੈ, ਵੱਡੀ ਨਹਿਰ ਤੋਂ 300 ਮੀਟਰ ਦੀ ਦੂਰੀ ਤੇ ਮੋਟਰ ਲੱਗੀ ਹੋਈ ਹੈ ਜੀ, ਚੋਆ 30 ਫੁੱਟ। ਓਪਨ ਰਜਿਸਟਰੀ, ਕੋਈ ਵੀ ਬੰਦਾ ਖਰੀਦ ਸਕਦਾ, ਓਪਨ ਰਜਿਸਟਰੀ ਹੈ ਜੀ ਇਹਦੀ, ਕੋਈ ਵੀ ਬੰਦਾ ਖਰੀਦ ਸਕਦਾ। ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਦਿੱਲੀ, ਐਮਪੀ ਵਿੱਚ ਦੋ ਮਕਾਨ ਵੀ ਬਣੇ ਹੋਏ ਨੇ, ਜ਼ਮੀਨ ਦੇ ਵਿੱਚ ਦੋ ਮਕਾਨ ਵੀ ਬਣੇ ਹੋਏ ਨੇ। ਕੋਈ ਬੰਦਾ ਨੇੜੇ ਦੂਰ ਤੋਂ ਖਰੀਦਦਾ ਤਾਂ ਤੁਸੀਂ ਉੱਥੇ ਵਧੀਆ ਰਿਹਾਇਸ਼ ਕਰ ਸਕਦੇ ਹੋ। ਬਾਕੀ ਵਧੀਆ ਲੇਬਰ ਬਿਠਾ ਸਕਦੇ ਹੋ, ਜੇਕਰ ਕਿਸੇ ਵੀਰ ਨੇ ਕੋਈ ਲੇਬਰ ਬਿਠਾਉਣੀ ਹੋਵੇ ਤਾਂ ਉਹ ਵੀ ਬਿਠਾ ਸਕਦੇ ਹੋ। ਜੇਕਰ ਕੋਈ ਦੂਰ ਨੇੜੇ ਦਾ ਵੀਰ ਖਰੀਦਦਾ ਤਾਂ ਉਹਦੇ ਵਾਸਤੇ ਰਿਹਾਇਸ਼ ਵਾਸਤੇ ਦੋ ਮਕਾਨ ਵੀ ਬਣੇ ਹੋਏ ਨੇ। ਤੇ ਰੇਟ 5,25,000 ਵਿੱਘੇ ਦਾ ਜੀ। ਏਰੀਆ ਸੂਰਤਗੜ੍ਹ, ਰਾਜਸਥਾਨ। ਇਹ ਤੋਂ ਇਲਾਵਾ ਵਧੀਆ ਖੇਤੀਬਾੜੀ ਵਾਲੀਆਂ ਸੋਲਰ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਵੀ ਤੁਹਾਨੂੰ ਮਾਲਕ ਵੀਰ ਦਾ ਦੇਵਾਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਤੇ ਨਵੇਂ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਪ੍ਰਾਪਰਟੀ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ, ਤੁਹਾਡਾ ਆਪਣਾ ਚੈਨਲ ਤੁਸੀਂ ਟਰੈਕਟਰ ਮੇਲਾ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਵੇਚਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ, ਗੱਡੀਆਂ, ਕੁਛ ਵੀ ਤੁਸੀਂ ਵੇਚਣਾ ਹੈ ਤਾਂ ਤੁਸੀਂ ਸਾਡਾ WhatsApp number video ਥੱਲੇ ਚੱਲ ਰਿਹਾ, ਇਸ ਨੰਬਰ ਤੇ WhatsApp ਕਰ ਸਕਦੇ ਹੋ। ਫੁੱਲ ਸਕਰੀਨ ਦੀ ਵੀਡੀਓ ਹੋਣੀ ਚਾਹੀਦੀ ਹੈ, ਸਾਰੀ ਜਾਣਕਾਰੀ, ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ।
ਤੇ ਇੱਕ ਹੋਰ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਜਿਹੜੇ ਇਸ ਟਾਈਮ ਵੀਡੀਓ ਵੇਖ ਰਹੇ ਨੇ, ਭੈਣਾਂ, ਮਾਤਾਵਾਂ ਜੋ ਵੀ ਦੇਖ ਰਹੀਆਂ ਨੇ, ਤੁਹਾਨੂੰ ਕੋਈ ਵੀ ਚੀਜ਼ ਖਰੀਦਣ ਦੀ ਇੱਛਾ ਹੈਗੀ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਸਾਨੂੰ ਆਹ ਵਾਲੇ ਏਰੀਏ ਦੇ ਵਿੱਚ ਘਰ ਚਾਹੀਦਾ ਜੀ, ਇੰਨੇ ਕੁ ਰੇਟ ਦਾ ਹੋਵੇ। ਜੇ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਦੱਸੋ ਵੀ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਖਰੀਦਣੀ ਹੈ ਤੇ ਕਿੰਨੇ ਕੁ ਰੇਟ ਨੂੰ ਹੋਵੇ, ਤੇ ਕੋਸ਼ਿਸ਼ ਕਰਾਂਗੇ ਜੀ ਅਗਲੀ ਆਉਣ ਵਾਲੀ ਵੀਡੀਓ ਆ ਜਿਹੜੀ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਸੋ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਆ ਕਰੋ ਜੀ। ਜਿਹੜਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ 9877988446, ਇਹ ਚੈਨਲ ਦਾ WhatsApp number ਹੈ। ਕਈ ਵਾਰੀ ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ ਜੀ ਤੇ ਉਹ ਇਸ ਨੰਬਰ ਤੇ ਕਾਲ ਕਰ ਰਹੇ ਨੇ। ਇਹ ਤੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਪ੍ਰਾਪਰਟੀ ਵੇਚਣ ਦੇ ਲਈ ਸੰਪਰਕ ਕਰੋ, ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਵਾਸਤੇ ਸੰਪਰਕ ਕਰੋ ਇਸ ਨੰਬਰ ਤੇ। ਤਾਂ ਤੁਸੀਂ ਕੀ ਕਰਨਾ ਜੀ, ਜਿਹੜਾ ਇਹ ਅੱਜ ਅਸੀਂ ਜ਼ਮੀਨ ਲੈ ਕੇ ਟੋਟਲ 105 ਵਿੱਘੇ, ਤਾਂ ਇਹ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 96802 20993, 96802 20993। ਇਸ ਨੰਬਰ ਤੇ ਫੋਨ ਕਰਕੇ ਤੁਸੀਂ 105 ਵਿੱਘਾ ਜ਼ਮੀਨ ਖਰੀਦ ਸਕਦੇ ਹੋ। ਤੇ ਇਹ ਤੋਂ ਇਲਾਵਾ ਵਧੀਆ ਖੇਤੀਬਾੜੀ ਵਾਲੀਆਂ ਸੋਲਰ ਮੋਟਰਾਂ ਵਾਲੀਆਂ ਜ਼ਮੀਨਾਂ ਖਰੀਦਣ ਵਾਸਤੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੋਲਰ ਵਾਲੀਆਂ ਜ਼ਮੀਨਾਂ ਵੀ ਖਰੀਦ ਸਕਦੇ ਹੋ ਤੇ ਜੇਕਰ ਤੁਸੀਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਖਰੀਦਣੀਆਂ ਤਾਂ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ 105 ਵਿੱਘਾ ਜ਼ਮੀਨ ਵੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ, ਕਿਉਂਕਿ ਮਾਲਕ ਦਾ ਨੰਬਰ ਮੇਨ ਇਹੀ ਹੈ ਜੀ। ਇੱਕ ਵਾਰੀ ਫੇਰ ਨੋਟ ਕਰ ਲਓ, 96802 20993, ਇਹ ਨੰਬਰ ਤੇ ਤੁਸੀਂ ਫੋਨ ਕਰਨਾ ਜੀ ਜ਼ਮੀਨ ਖਰੀਦਣ ਵਾਸਤੇ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰੋ ਚਾਹੇ ਨਾ ਕਰੋ, ਤੁਹਾਡੀ ਮਰਜ਼ੀ ਹੈ, ਪਰ ਵੀਡੀਓ ਜ਼ਰੂਰ ਸ਼ੇਅਰ ਕਰਕੇ ਜਾਇਆ ਕਰੋ, ਕਿਉਂਕਿ ਕਈ ਭੈਣ ਭਰਾਵਾਂ ਨੂੰ ਜ਼ਰੂਰਤ ਹੁੰਦੀ ਹੈ ਤਾਂ ਹੀ ਉਹ ਚੀਜ਼ਾਂ ਸੇਲ ਕਰ ਰਹੇ ਨੇ। ਤਾਂ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਸੇਲ ਹੋ ਸਕਦੀਆਂ ਨੇ ਪ੍ਰਾਪਰਟੀਆਂ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਜਾਇਆ ਕਰੋ ਜੀ ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।